ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ ਤੇ ਦੋਸਤੋ ਮੈਂ ਕੈਨੇਡਾ ਦੇ ਵਿੱਚ ਇੱਕ ਮਾਰਕੀਟ ਦੇ ਵਿੱਚ ਆਇਆ ਸੀ ਜਿੱਥੇ ਪੁਰਾਣੀਆਂ ਚੀਜ਼ਾਂ ਮਿਲਦੀਆਂ, ਜਿੱਦਾਂ ਪੁਰਾਣੀਆਂ ਸੀਡੀਆਂ, ਵੀ ਸੀ ਆਰ ਜਿਹੜੇ ਪਹਿਲਾਂ ਹੁੰਦੇ ਸੀ, ਮਤਲਬ ਚਾਲੀ ਪੰਜਾਹ ਸੱਠ ਸਾਲ ਪਹਿਲਾਂ ਵਾਲੀਆਂ ਚੀਜ਼ਾਂ। ਤੇ ਮੈਨੂੰ ਵਧੀਆ ਲੱਗਿਆ, ਮੈਂ ਬਾਹਰ ਆ ਕੇ ਵੀਡੀਓ ਬਣਾ ਰਿਹਾ। ਮੈਂ ਕਿਹਾ ਇੱਕ ਵਾਰ ਹੁਣ ਤੁਹਾਨੂੰ ਨਾ ਅੰਦਰੋਂ ਦਿਖਾਉਣਾ ਸਾਰਾ ਕੁਛ, ਪੁਰਾਣੀਆਂ ਚੀਜ਼ਾਂ ਕੀ ਕੀ ਮਿਲਦੀਆਂ ਜੀ।
ਲਓ ਜੀ, ਫਾਈਨਲੀ ਆਪਾਂ ਜਿਹੜਾ Showroom ਆ ਉਹਦੇ ਵਿੱਚ ਐਂਟਰ ਹੋ ਗਏ ਤੇ ਆ ਤੁਸੀਂ ਦੇਖੋ ਬਹੁਤ ਚੀਜ਼ਾਂ ਨੇ ਤੇ ਵੈਸੇ ਤਾਂ, ਪਰ ਮੈਂ ਤੁਹਾਨੂੰ ਅੱਜ ਸਿਰਫ ਇਲੈਕਟ੍ਰੋਨਿਕ ਚੀਜ਼ਾਂ ਦਿਖਾਊਂਗਾ ਜਿਹੜੀਆਂ ਇੱਥੇ ਨੇਗੀਆਂ ਪੁਰਾਣੀਆਂ, ਹਨਾ। ਤੇ ਆਹ ਤਾਂ ਕਈ ਚੀਜ਼ਾਂ ਜਿੱਦਾਂ ਆਪਣਾ ਕੈਸ਼ੀਓ ਪਿਆ ਜਾਂ ਹੋਰ ਕਈ ਚੀਜ਼ਾਂ ਨੇ, ਤੇ ਲਾ ਲੈਪਟੋਪ ਹੋ ਗਏ ਹੋਰ, ਇਹ ਤਾਂ ਚਲੋ ਅੱਜ ਦੀਆਂ ਚੀਜ਼ਾਂ ਵੀ ਨੇ ਵਿੱਚ, ਪਰ ਕਈ ਛੋਟੀਆਂ ਛੋਟੀਆਂ ਟੇਪ ਰਿਕਾਰਡਾਂ, ਜਿਵੇਂ ਹੁਣ ਆਹ ਟੇਪ ਰਿਕਾਰਡ ਆ ਗਈ, ਤੇ ਇਹ ਜਿਵੇਂ ਆਪਣੇ ਹੁੰਦੀ ਸੀ ਸੋਨੀ ਟੋਨ ਦੀ, ਤੇ ਮੋਟਰਾਂ 'ਤੇ ਆਮ ਹੀ ਖੇਤਾਂ ਵਾਲੀਆਂ 'ਤੇ ਹੈ ਨਾ ਇਹ ਵੱਜਦੀ ਹੁੰਦੀ ਸੀ ਹਰ ਜਗ੍ਹਾ, ਤੇ ਇਹਦੀ ਚੜ੍ਹਾਈ ਹੁੰਦੀ ਸੀ ਬਹੁਤ। ਇਹ ਕੰਪਨੀ ਕੋਈ ਹੋਰ ਆ, ਤੇ ਟੇਪ ਰਿਕਾਰਡ ਆ ਜਿਹਦੇ ਵਿੱਚ ਕੈਸਟ ਪੈਂਦੀ ਆ ਇੱਦਾਂ ਹੈ ਨਾ ਸਾਰਾ ਕੁਛ, ਤੇ ਇਹ ਤੁਸੀਂ ਬਾਏ ਕਰ ਸਕਦੇ ਹੋ ਕੋਈ ਵੀ ਚੀਜ਼। ਆਪਾਂ ਜਿਵੇਂ ਹੁਣ ਆਹ ਫੋਨ ਹੋ ਗਏ, ਲੈਂਡਲਾਈਨ ਹੈ ਨਾ ਫੋਨ ਹੋ ਗਏ, ਤੇ ਇਹ ਘਰਾਂ ਦੇ ਵਿੱਚ ਜਦੋਂ ਮੋਬਾਇਲ ਨਹੀਂ ਹੁੰਦੇ ਸੀ ਉਦੋਂ ਇਹਨਾਂ ਦੀ ਬਹੁਤ ਚੜ੍ਹਾਈ ਹੁੰਦੀ ਸੀ, ਤੇ ਜਿਨ੍ਹਾਂ ਨੇ ਫੋਨ ਵਰਤੇ ਉਹਨਾਂ ਨੂੰ ਪਤਾ ਹੀ ਆ ਵੀ ਗੁਆਂਢੀਆਂ ਦੇ ਜਾ ਕੇ ਫੋਨ ਕਰਨਾ ਪੈਂਦਾ ਸੀ, ਜਿਨ੍ਹਾਂ ਦੇ ਫੋਨ ਹੁੰਦਾ ਸੀ ਤੇ ਉਹਨਾਂ ਦੀ ਬਹੁਤ ਚੜ੍ਹਾਈ ਹੁੰਦੀ ਸੀ ਵੀ ਉਹਨਾਂ ਦੇ ਫੋਨ ਲੱਗਿਆ। ਤੇ ਆਪਾਂ ਤਾਂ ਉਹ ਫੋਨ ਨੇ ਜਿਹੜੇ ਲੈਂਡਲਾਈਨ ਫੋਨ, ਜਦੋਂ ਮੋਬਾਇਲ ਆਏ ਆਪਾਂ ਡੇਗ ਡੂਗ ਦਿੰਦੇ ਹਾਂ, ਚੀਜ਼ਾਂ ਸੰਭਾਲਦੇ ਨਹੀਂ, ਪਰ ਇੱਥੇ ਜਿਹੜੇ ਗੋਰੇ ਨੇ ਉਹ ਨਹੀਂ ਇੱਦਾਂ ਕਰਦੇ ਹੈ ਨਾ, ਡੇਗਦੇ ਵੀ ਖਤਮ ਨਹੀਂ ਕਰਦੇ, ਤੇ ਉਹ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਆ। ਹੁਣ ਵੀ ਇਹ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ ਜਿਹਨੂੰ ਸ਼ੌਂਕ ਆ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਆਹ ਵੀ ਸੀ ਆਰ ਦੇਖ ਲਓ, ਤੇ ਵੀ ਸੀ ਆਰ ਦੀ ਵੀ ਕਿੰਨੀ ਚੜ੍ਹਤ ਹੁੰਦੀ ਸੀ ਪਿੰਡਾਂ ਸ਼ਹਿਰਾਂ ਦੇ ਵਿੱਚ, ਪਰ ਇੱਥੇ ਵੀ ਸੀ ਆਰ ਉੱਦਾਂ ਹੀ ਨਵੇਂ ਦੇ ਨਵੇਂ ਹੀ ਪਏ ਨੇ ਹਜੇ, ਤੇ ਕੋਈ ਸੋਨੀ ਦਾ, ਕੋਈ ਆਹ ਪੈਨਾਸੋਨਿਕ ਦਾ, ਤੇ ਸਾਰੇ ਵੀ ਸੀ ਆਰ ਪਏ ਨੇ। ਤੁਸੀਂ ਮੇਰੀ ਮਤਲਬ ਸਲਾਹ ਹੈਗੀ ਜਾਂਦੇ ਹੋਏ ਜਦੋਂ ਇੰਡੀਆ ਜਾਊਂਗਾ ਵੀ ਇੱਕ ਜ਼ਰੂਰ ਮੈਂ ਇੱਥੋਂ ਲੈ ਕੇ ਜਾਵਾਂ ਵੀ ਸੀ ਆਰ। ਤੇ ਆਹ ਦੇਖ ਲਓ, ਸਾਰੀਆਂ ਚੀਜ਼ਾਂ ਤੁਸੀਂ ਬਾਏ ਕਰ ਸਕਦੇ ਹੋ, ਲੈ ਸਕਦੇ ਹੋ ਤੁਸੀਂ ਚੀਜ਼ਾਂ। ਤੁਹਾਨੂੰ ਹਰ ਇੱਕ ਚੀਜ਼ ਦਾ ਬਕਾਇਦਾ ਮਤਲਬ ਰਿਮੋਟ, ਹੋਰ ਸਾਰੀਆਂ ਚੀਜ਼ਾਂ ਸੇ ਮੈਂ ਇਹ ਪਤਾ ਕੀਤਾ, ਇਹਨਾਂ ਦਾ ਜਿਹੜਾ ਮੈਨੇਜਰ ਆ ਉਹ ਕਹਿੰਦਾ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਚਾਲੂ ਹਾਲਤ ਦੇ ਵਿੱਚ ਨੇ, ਸਾਰੀਆਂ ਚੀਜ਼ਾਂ ਚੱਲਦੀਆਂ, ਮਤਲਬ ਕੋਈ ਚੀਜ਼ ਇਹ ਨਹੀਂ ਵੀ ਕੋਈ ਡੈਮੇਜ ਆ ਜਾਂ ਖਰਾਬ ਆ। ਦੇਖੋ ਛੋਟੀ ਜਿਹੀ ਵਾਕਮੈਨ ਪਈ ਸੀ ਨਾ, ਵਾਕਮੈਨ ਵੀ ਬਹੁਤ ਲੋਕ ਸੁਣਦੇ ਰਹੇ ਆ ਉਦੋਂ, ਹੁਣ ਤਾਂ ਚਲੋ ਫੋਨਾਂ 'ਚ ਹੀ ਆਪਾਂ ਗਾਣੇ ਸੁਣ ਲੈਂਦੇ ਹਾਂ। ਤੇ ਆਹ ਸਾਰੀਆਂ ਚੀਜ਼ਾਂ ਦੇਖ ਲਓ ਤੁਸੀਂ ਵੀ ਓਕੇ ਦੀ ਰਿਪੋਰਟ ਨੇ। ਆਹ ਟੇਪ ਦੇਖ ਲਓ, ਟੇਪ ਰਿਕਾਰਡ ਆ, ਇੱਦਾਂ ਇਹਨੂੰ ਦੱਬ ਕੇ ਤੇ ਖੁੱਲ੍ਹ ਜਾਂਦਾ, ਤੇ ਇਹਦੇ ਵਿੱਚ ਫਿਰ ਉਹ ਕੈਸਟ ਪੈਂਦੀ ਸੀ, ਤੇ ਇਹਦੇ 'ਚ ਰੇਡੀਓ ਵੀ ਚੱਲਦਾ। ਇੱਦਾਂ ਬਹੁਤ ਸਾਰੀਆਂ ਚੀਜ਼ਾਂ ਨੇ, ਤੇ ਮੇਰਾ ਮਨ ਕੀਤਾ ਵੀ ਤੁਹਾਨੂੰ ਦਿਖਾ ਦਾਂ, ਤੇ ਕਿਉਂਕਿ ਜਿਨ੍ਹਾਂ ਨੇ ਟਾਈਮ ਹੰਢਾਇਆ ਉਹਨਾਂ ਦੀਆਂ ਯਾਦਾਂ ਤਾਜ਼ਾ ਹੁੰਦੀਆਂ, ਤੇ ਨਵੀਂ ਪੀੜ੍ਹੀ ਨੂੰ ਪਤਾ ਲੱਗਦਾ ਵੀ ਯਾਰ ਹਾਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਹ ਬਲੌਗ ਦੇਖਣ ਲਈ। ਅੱਗੇ ਕਿਸੇ ਨਵੇਂ ਬਲੌਗ 'ਚ ਮਿਲਦੇ ਹਾਂ ਜੀ। Thank you.